ਅਬ ਸੁਣ ਕੇ ਹੈਰਾਨ ਹੋਵੋਗੇ 10 ਪਾਪ ਮੰਨਦੇ ਨੇ ਜੀਵਨ ਭਰ ਰਿਪੀਟ ਹੁੰਦੇ ਨੇ ਹਜ਼ਾਰਾਂ ਲੱਖਾਂ ਬਣ ਜਾਂਦੇ ਨੇ ਤੇ 10 ਪਾਪਾਂ ਦੇ ਚੋਂ ਚਾਰ ਪਾਪ ਜ਼ਬਾਨ ਦੇ ਨੇ ਤਿੰਨ ਪਾਪ ਮਨ ਦੇ ਨੇ ਤਿੰਨ ਪਾਪ ਤਨ ਦੇ ਨੇ ਭਾਰਤ ਦੇ ॠषि मुनि ਅਰ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਬਗੈਦਾ ਜ਼ਿਕਰ ਕੀਤਾ ਹੈ 10 ਪੁਰਬ ਸਦਾ ਦਸਾਹਰਾ ਪਰਮਾਤਮਾ ਦਾ ਨਾਮ ਹੀ 10 ਪੁਰਬਾਂ ਵਰਗਾ ਸੁਰਬਹ ਜੋ ਦਸਾਂ ਧੋਖਾਂ ਨੂੰ ਹਰ ਦਿੰਦਾ ਹੈ ਦਸ ਦੋਖ ਕਿਹੜੇ ਨੇ ਦਸ ਪਾਪ ਕਿਹੜੇ ਨੇ ਚਾਰ ਪਾਪ ਜ਼ਬਾਨ ਦੇ ਤਿੰਨ ਪਾਪ ਮਨ ਦੇ ਤਿੰਨ ਬਾਪ ਤੰਦ ਚਾਰ ਪਾਪ ਜ਼ਬਾਨ ਦੇ ਕਿਹੜੇ ਪ੍ਰਥਮ ਮਿਥਿਆ ਬੋਲਣਾ ਝੂਠ ਬੋਲਣਾ ਦੂਸਰਾ ਵਿਅਰਥ ਬੋਲਣਾ ਬੇਫੀਜੋਲ ਦੀ ਗੱਪ ਸ਼ ਤੀਸਰਾ ਫਿੱਕਾ ਬੋਲਣਾ ਤੇ ਚੌਥਾ ਕੌੜਾ ਬੋਲਣਾ ਮਨ ਦੇ ਤਿੰਨ ਪਾਪ ਇਹ ਕਿਸੇ ਦੀ ਜਾਨ ਬਾਰੇ ਬੁਰਾ ਸੋਚਣਾ ਕਿਸੇ ਦੇ ਮਾਲ ਬਾਰੇ ਬੁਰਾ ਸੋਚਣਾ ਕਿਸੇ ਦੀ ਇੱਜ਼ਤ ਆਬਰੂ ਬਾਰੇ ਬੁਰਾ ਸੋਚਣਾ ਇਹ ਤਿੰਨ ਪਾਪ ਮੰਨਦੇ ਨੇ ਤੇ ਤਿੰਨ ਪਾਪ ਕਰਨ ਦੇ ਨੇ ਕਿਸੇ ਦੀ ਜਾਨ ਖੋ ਲੈਣੀ ਕਿਸੇ ਦਾ ਮਾਲ ਖੋ ਲੈਣਾ ਕਿਸੇ ਦੀ ਇੱਜ਼ਤ ਆਬਰੂ ਲੁੱਟ ਲੈਣੀ ਇਸ ਤਰ੍ਹਾਂ ਇਹ 10 ਪਾਪ ਬਣਦੇ ਨੇ